ਸੋ ਅੱਜ ਦੀ ਜਿਹੜੀ ਐਕਟੀਵਿਟੀ ਹੈਗੀ, ਉਹ ਹੈਗੀ ਹੈ ਫਾਇਰ ਐਕਸਟਿੰਗੁਇਸ਼ਰ। ਕੀ ਹੈ?
Fire extinguisher.
ਜਿਹਨੂੰ ਅਸੀਂ ਬੋਲਦੇ ਹਾਂ ਅੱਗ ਬੁਝਾਊ ਯੰਤਰ। ਕੀ ਬੋਲਦੇ ਆ?
ਅੱਗ ਬੁਝਾਊ ਯੰਤਰ।
ਉਹਦੇ ਵਾਸਤੇ ਸਾਨੂੰ ਦੋ ਤਿੰਨ ਚੀਜ਼ਾਂ ਚਾਹੀਦੀਆਂ। ਸਭ ਤੋਂ ਪਹਿਲੇ ਸਿਰਕਾ, ਜਿਹਨੂੰ ਅਸੀਂ ਪਾ ਲਿਆ ਹੋਇਆ ਬੀਕਰ ਦੇ ਵਿੱਚ ਪਾ ਲਿਆ। ਦੂਜਾ ਚਾਹੀਦਾ ਸਾਨੂੰ ਸੋਡੀਅਮ ਬਾਈਕਾਰਬੋਨੇਟ, ਇਹਨੂੰ ਅਸੀਂ ਲੈ ਲਵਾਂਗੇ ਪਹਿਲੇ। ਨਾਲ ਸਾਨੂੰ ਚਾਹੀਦੀ ਇੱਕ ਕੈਂਡਲ। ਚੌਥੀ ਚੀਜ਼ ਸਾਨੂੰ ਚਾਹੀਦੀ ਹੈਗੀ ਹੈ ਮਾਚਿਸ, ਰਾਈਟ? ਕਾਰਬਨ ਡਾਈਆਕਸਾਈਡ ਅਸੀਂ ਪੈਦਾ ਕਰਨੀ ਹੈ। ਉਹਨੂੰ ਪੈਦਾ ਕਿਵੇਂ ਕਰਾਂਗੇ? ਬੇਕਿੰਗ ਜਿਹੜਾ ਪਾਊਡਰ ਹੈਗਾ ਸੋਡੀਅਮ ਬਾਈਕਾਰਬੋਨੇਟ, ਉਹਦੀ ਸਿਰਕੇ ਦੇ ਨਾਲ ਅਸੀਂ ਰਿਐਕਸ਼ਨ ਕਰਾਉਣੀ ਹੈ। ਕਿੱਦਾਂ ਕਰਾਂਗੇ? ਪਾਵਾਂਗੇ ਤੇ ਕਾਰਬਨ ਡਾਈਆਕਸਾਈਡ ਪੈਦਾ ਹੋ ਜਾਊਗੀ, ਪਰ ਪਤਾ ਕਿੱਦਾਂ ਲੱਗਣਾ ਕਿ ਕਾਰਬਨ ਡਾਈਆਕਸਾਈਡ ਹੈ? ਉਸ ਵਾਸਤੇ ਅਸੀਂ ਜਲਾ ਲੈਣੀ ਹੈ ਮੋਮਬੱਤੀ। ਜਦੋਂ ਅਸੀਂ ਵਿੱਚ ਜਲਾਵਾਂਗੇ ਮੋਮਬੱਤੀ, ਆਕਸੀਜਨ, ਇਹ ਅੱਗ ਜਲਦੀ ਪਈ ਹੈ। ਹੁਣ ਬੁਝਣੀ ਕਿੱਦਾਂ? ਕਾਰਬਨ ਡਾਈਆਕਸਾਈਡ ਜੇ ਹੋਏਗੀ ਤਾਂ। ਸੋ ਉਹਨੂੰ ਪੈਦਾ ਕਰਨ ਵਾਸਤੇ ਧਿਆਨ ਦੇ ਨਾਲ ਦੇਖਿਓ ਤੁਸੀਂ, ਬਰਨ ਹੋ ਲੈਣ ਦਿਓ।
ਵਿਨੇਗਰ ਦੀ ਦੱਸਿਆ।
ਹਾਂਜੀ, ਕਿਉਂ ਬੁਝੀ? ਕਾਰਬਨ ਡਾਈਆਕਸਾਈਡ ਪੈਦਾ ਹੋਈ। ਕਦੋਂ ਪੈਦਾ ਹੋਈ? ਜਦੋਂ ਬੇਕਿੰਗ ਪਾਊਡਰ ਦੇ ਨਾਲ ਸਿਰਕੇ ਨੂੰ ਅਸੀਂ ਕੀ ਕੀਤਾ? ਰਿਐਕਟ ਕੀਤਾ, ਕੰਬਾਈਨ ਕੀਤਾ। ਉਹਨੇ ਰਿਐਕਸ਼ਨ ਜਦੋਂ ਕੀਤੀ ਤਾਂ ਉਹਦੇ ਵਿੱਚੋਂ ਕਿਹੜੀ ਗੈਸ ਉਤਪੰਨ ਹੋਈ ਹੈ ਸਾਡੇ ਕੋਲੋਂ? ਕਾਰਬਨ ਡਾਈਆਕਸਾਈਡ। ਤੇ ਕਾਰਬਨ ਡਾਈਆਕਸਾਈਡ ਜਿਹੜੀ ਗੈਸ ਹੈਗੀ, ਉਹ ਅੱਗ ਬੁਝਾਉਣ ਦੇ ਲਈ ਬਹੁਤ ਹੀ ਕੀ ਹੁੰਦੀ ਹੈ? ਜ਼ਰੂਰੀ, ਠੀਕ ਹੈ।